ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Designer Boutique, Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਤੇ ਆਫਲਾਈਨ ਸੂਟਾਂ ਦੀ ਸੋਹਣੀ ਜੀ ਵੀਡੀਓ ਦੇ ਵਿੱਚ ਤੁਹਾਡੇ ਲਈ ਹਾਜ਼ਰ ਹਾਂ ਨਵੇਂ ਤੇ ਸੋਹਣੇ ਸੋਹਣੇ ਸੂਟਾਂ ਦੇ ਨਾਲ। ਇਹ ਵਾਲਾ ਜਿਹੜਾ ਪਹਿਲਾ ਸੂਟ ਤੁਸੀਂ ਦੇਖ ਰਹੇ ਹੋ, ਇਹ ਆਪਾਂ ਅੱਜ ਨਾ ਡੰਮੀ ਤੇ ਪਾ ਕੇ ਤੁਹਾਨੂੰ ਪੂਰਾ ਜਿਹੜਾ ਹੈ ਉਹ ਡਿਸਪਲੇ ਕੀਤਾ ਹੋਇਆ ਸੂਟ। ਮਸਲੀਨ ਹੈ ਜੀ ਇਸ ਦਾ ਫੈਬਰਿਕ, ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਕਲਰਫੁਲ ਜਿਹਾ ਡਿਜ਼ਾਈਨ ਹੈ। ਔਰਗੈਂਜ਼ਾ ਹੈ ਜੀ ਇਸ ਦਾ ਸਟਫ ਫੈਬਰਿਕ, ਜਿਵੇਂ ਤੁਸੀਂ ਦੇਖ ਰਹੇ ਹੋ ਔਰਗੈਂਜ਼ਾ ਹੈ, ਲਾਈਨਿੰਗ ਲੱਗ ਕੇ ਸਟਿਚ ਹੋਇਆ ਹੋਇਆ। ਤੇ ਇਸ ਦੇ ਉੱਪਰ ਆਪਾਂ ਘੇਰੇ ਦੇ ਉੱਪਰ ਕੱਟ ਵਰਕ ਕਰਵਾਇਆ ਤੇ ਇਸ ਦੇ ਸਲੀਵਸ ਦੇ ਉੱਪਰ ਵੀ ਆਪਾਂ ਕੱਟ ਵਰਕ ਕਰਵਾਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ। ਇਸ ਦੇ ਨਾਲ ਇਹਦਾ ਪ੍ਰਿੰਟਡ ਦੁਪੱਟਾ ਹੈ ਤੇ ਨਾਲ ਹੀ ਮਸਲੀਨ ਕਾਟਨ the off white the colour ਦੀ ਜਿਹੜੀ ਹੈ ਉਹ ਬਾਟਮ ਰੈਡੀ ਕੀਤੀ ਹੈ ਤੇ ਇਸ ਦੇ ਬਹੁਤ ਹੀ ਸੋਹਣੇ ਜਿਹੇ ਪੌਂਚਿਆਂ ਦੇ ਉੱਪਰ ਆਪਾਂ ਵਰਕ ਕਰਵਾਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ। ਤੇ ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਬਲੈਕ ਕਲਰ ਦਾ ਸੂਟ ਹੈ ਜੀ। ਇਹ ਪੂਰਾ ਬਣਿਆ ਹੋਇਆ ਜਿਵੇਂ ਤੁਸੀਂ ਦੇਖ ਰਹੇ ਹੋ। ਇਹ 3 ਪੀਸ ਹੈ, ਮੀਨਸ ਇਹ ਉੱਪਰ ਸ਼ਰਗ ਬਣਿਆ ਹੋਇਆ। ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ। ਜਿਵੇਂ ਇਹਦੇ ਨੀਚੇ ਜਿਹੜਾ ਸੂਟ ਬਣਿਆ ਹੋਇਆ, ਇਸ ਤਰ੍ਹਾਂ ਦੇ ਸੋਹਣੇ ਡਿਜ਼ਾਈਨਸ ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋ। ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਇਹਦਾ ਕਿਵੇਂ ਫਾਈਨਲ ਜਿਹੜਾ ਹੈਗਾ ਡਿਜ਼ਾਈਨ ਬਣਿਆ ਹੋਇਆ। ਜਿਵੇਂ ਦੇਖੋ, ਐਵੇਂ ਰਾਉਂਡ ਨੈਕ ਜਿਹੜਾ ਹੈ ਉਹ ਇਸਦਾ ਬਣਿਆ ਹੋਇਆ ਤੇ ਇਸ ਦੇ ਉੱਪਰ ਜਿਹੜਾ ਆਪਾਂ ਸ਼ਰਟ ਦਾ ਜਿਹੜਾ, ਮਤਲਬ ਪੂਰੇ ਸੂਟ ਦਾ ਜਿਹੜਾ ਸਟਫ ਜਿਹੜਾ ਹੈ ਫੈਬਰਿਕ, ਉਹ ਹੈ ਬਲੈਕ ਕਲਰ ਦਾ ਕਾਟਨ ਜੂਟ ਸਿਲਕ ਹੈ ਇਹ। ਠੀਕ ਹੈ ਜੀ। ਤੇ ਨਾਲ ਇਸ ਦੇ ਪੈਂਟ ਪਲਾਜ਼ੋ ਜਿਹੜਾ ਆਪਾਂ ਰੈਡੀ ਕੀਤਾ, ਜਿਵੇਂ ਤੁਸੀਂ ਦੇਖ ਰਹੇ ਹੋ, ਪਲੇਨ। ਠੀਕ ਹੈ ਜੀ। ਫੁੱਲ ਸਲੀਵਸ ਦਾ ਇਹ ਸੂਟ ਹੈ। ਇਹ ਤੁਸੀਂ ਦੋ ਤਰ੍ਹਾਂ ਨਾਲ ਪਹਿਨ ਸਕਦੇ ਹੋ, ਕੱਲਾ ਸੂਟ ਵੀ ਮਤਲਬ ਪਹਿਨਿਆ ਜਾ ਸਕਦਾ ਹੈ। ਫੁੱਲ ਸਲੀਵਸ ਵਾਲਾ ਹੀ ਸੂਟ ਜਿਹੜਾ ਹੈ ਆਪਾਂ ਉਹ ਰੈਡੀ ਕੀਤਾ ਹੈ ਤੇ ਇਸ ਦੇ ਉੱਪਰ ਅਲੱਗ ਤੋਂ ਫੁੱਲ ਸਲੀਵਸ ਵਾਲਾ ਹੀ ਸ਼ਰਗ ਜਿਹੜਾ ਹੈ ਉਹ ਰੈਡੀ ਕੀਤਾ ਹੈ, ਜਿਸ ਨੂੰ ਕਿ ਆਪਾਂ ਬੈਨ ਲਗਾ ਕੇ ਜਿਵੇਂ ਰੈਡੀ ਕੀਤਾ ਹੈ। ਪਲੱਸ ਇੰਨੇ ਜਗ੍ਹਾ ਤੇ ਆਪਾਂ ਜਿਹੜੇ ਉਹ ਬਟਨਸ ਲਗਾਏ ਹੋਏ ਆ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇਹ ਵਾਲਾ ਜਿਹੜਾ ਸ਼ਰਗ ਹੈ, ਇਸ ਦਾ ਜਿਹੜਾ ਸਟਫ ਹੈ ਉਹ ਹੈ ਜੀ ਵੈਲਵਟ, ਮਾਈਕਰੋ ਵੈਲਵਟ ਦੇ ਉੱਪਰ ਇਹ ਵਾਲਾ ਜਿਹੜਾ ਹੈਂਡ ਵਰਕ ਹੋਇਆ ਹੋਇਆ। ਠੀਕ ਹੈ ਜੀ, ਜਿਸ ਦੇ ਵਿੱਚ ਤਿੱਲਾ ਤੇ ਸੀਕੁਐਂਸ ਦਾ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਇਹ ਸ਼ਰਗ ਹੈ ਇਸ ਦੇ ਨਾਲ ਤੇ ਇਸ ਦਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਹ ਵਾਲਾ ਦੁਪੱਟੇ ਦਾ ਜਿਹੜਾ ਸਟਫ ਹੈ ਜੀ ਉਹ ਸ਼ਿਮਰ ਹੈ ਤੇ ਇਸ ਦੇ ਉੱਪਰ ਨਾਲ ਹੀ ਇਸ ਦੇ ਸ਼ਰਗ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ, ਉਸ ਤਰ੍ਹਾਂ ਦੀ ਜਿਹੜੀ ਆ ਉਹ ਲੇਸਿੰਗ ਕੀਤੀ ਗਈ ਹੈ। ਪਾਰਟੀ ਵੇਅਰ ਸੂਟ ਹੈ ਜੀ ਇਹ ਸਾਡਾ, ਫੋਰਨ ਭੇਜਣਾ ਸੂਟ ਆਪਾਂ ਤੇ ਤਾਂ ਕਰਕੇ ਇਹ ਵਾਲਾ ਹੈਵੀ ਸਟਫ ਜਿਹੜਾ ਸੀ ਉਹ ਆਪਾਂ ਯੂਜ਼ ਕੀਤਾ ਹੋਇਆ।
ਤੇ ਇਹ ਵਾਲਾ ਜਿਹੜਾ ਤੁਸੀਂ ਬਹੁਤ ਹੀ ਖੂਬਸੂਰਤ ਜਿਹਾ ਸੂਟ ਦੇਖ ਰਹੇ ਹੋ, ਇਸ ਦਾ ਕਲਰ ਹੈ ਜੀ ਕਾਫੀ ਤੇ ਇਸ ਦਾ ਜਿਹੜਾ ਸ਼ਰਟ ਦਾ ਜਿਹੜਾ ਹੈਗਾ ਫੈਬਰਿਕ, ਉਹ ਹੈ ਜੀ ਬਰੈਸੋ ਵੈਲਵਟ। ਠੀਕ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਰੰਗਾਂ ਦੇ ਨਾਲ, ਬੜੇ ਵਾਈਬ੍ਰੈਂਟ ਕਲਰਸ ਦੇ ਨਾਲ ਜਿਹੜਾ ਇਹ ਪ੍ਰਿੰਟ ਬਣਿਆ ਹੋਇਆ ਇਸ ਦਾ। ਤੇ ਇਸ ਦੇ ਨਾਲ ਪਲੇਨ ਜਿਹੜਾ ਹੈ ਬਟਰ ਕਰੇਪ ਦਾ ਬਾਟਮ ਆਪਾਂ ਰੈਡੀ ਕੀਤਾ, ਜਿਸ ਦੇ ਉੱਪਰ ਆਪਾਂ ਮਸ਼ੀਨ ਵਰਕ ਕਰਾਇਆ। ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਇਸ ਤੇ। ਤੇ ਨਾਲ ਹੀ ਇਸ ਦਾ ਦੁਪੱਟਾ ਜਿਹੜਾ ਹੈ ਉਹ ਸ਼ਿਮਰ ਦਾ ਦੁਪੱਟਾ ਰੈਡੀ ਕੀਤਾ ਤੇ ਇਸ ਦੇ ਉੱਪਰ ਆਪਾਂ ਸ਼ਰਟ ਦੇ ਨਾਲ ਦਾ ਜਿਹੜਾ ਹੈ ਉਹ ਕੱਪੜਾ ਲਗਾ ਕੇ ਇਸ ਨੂੰ ਡਿਜ਼ਾਈਨ ਕੀਤਾ, ਰੈਡੀ ਕੀਤਾ। ਇਹ ਸੂਟ ਜਿਹੜਾ ਹੈ ਉਹ ਸਟਿਚ ਕੀਤਾ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇਸ ਦੇ ਉੱਪਰ ਆਪਾਂ ਬਹੁਤ ਹੀ ਸੋਹਣੀ ਗੋਲਡਨ ਕਲਰ ਦੀ ਹੈਂਗਿੰਗ ਲੇਸ ਜਿਹੜੀ ਹੈ ਉਹ ਸਲੀਵਸ ਦੇ ਉੱਪਰ ਤੇ ਘੇਰੇ ਦੇ ਉੱਪਰ ਲਗਵਾਈ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇਸ ਦਾ ਬਾਟਮ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਬੇਹੱਦ ਖੂਬਸੂਰਤ ਹੈ। ਪਾਰਟੀ ਵੇਅਰ ਸੂਟ ਹੈ ਜੀ ਇਹ। ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਇਸ ਦਾ ਕਲਰ ਹੈ ਜੀ ਪੀਚ ਕਲਰ ਹੈ, ਪੂਰਾ ਹੌਟ ਜਿਹਾ ਪੀਚ ਕਲਰ ਹੁੰਦਾ ਜਿਹੜਾ। ਇਸ ਦਾ ਜਿਹੜਾ ਫੈਬਰਿਕ ਹੈ ਉਹ ਹੈ ਜੀ ਰੰਗੀਲਾ ਸਿਲਕ ਤੇ ਲਾਈਨਿੰਗ ਲੱਗ ਕੇ ਬਣਿਆ ਹੋਇਆ ਸੂਟ, ਜਿਵੇਂ ਤੁਸੀਂ ਦੇਖ ਰਹੇ ਹੋ। ਇਸ ਦੇ ਨਾਲ ਆਪਾਂ ਇਹ ਵਾਲਾ ਪੈਂਟ ਪਲਾਜ਼ੋ ਜਿਹੜਾ ਹੈ ਉਹ ਰੈਡੀ ਕੀਤਾ ਹੈ। ਠੀਕ ਹੈ ਜੀ। ਇਸ ਦੇ ਨਾਲ ਜਿਹੜਾ ਹੈ ਆਪਾਂ ਉੱਪਰੋਂ ਦੀ ਸ਼ਰਗ ਰੈਡੀ ਕੀਤਾ ਹੈ, ਜਿਵੇਂ ਕਿ ਕਸਟਮਰ ਨੇ ਹੀ ਆਪਣੀ ਕਿਸੇ ਸਪੈਸ਼ਲ ਚੋਇਸ ਦੇ ਅਧੀਨ ਜਿਹੜਾ ਹੈ ਉਹ ਇਹ ਆਪਣੇ ਤੋਂ ਰੈਡੀ ਕਰਵਾਇਆ। ਇਹ ਸ਼ਰਗ ਦਾ ਜਿਹੜਾ ਤੁਸੀਂ ਦੇਖ ਰਹੇ ਹੋ ਸਟਾਈਲ, ਇਹ ਇਸ ਤਰ੍ਹਾਂ ਰਹੇਗਾ। ਇਹ ਕਾਲਰ ਬਣਿਆ ਹੋਇਆ ਉੱਪਰ, ਠੀਕ ਹੈ ਜੀ, ਐਵੇਂ ਕਰਕੇ ਇਹ ਇਸ ਦਾ ਕਾਲਰ ਰਹੇਗਾ। ਇਹ ਇੱਥੇ ਜਿਹੜੀ ਹੈ ਡੋਰੀ ਲਗਾ ਕੇ ਤੇ ਲਟਕਣ ਲਗਾ ਕੇ ਆਪਾਂ ਇੱਥੋਂ ਇਸ ਨੂੰ ਟਾਈ ਕਰਾਂਗੇ। ਤੇ ਇਸ ਦਾ ਸ਼ਰਟ ਦੇ ਨਾਲੋਂ ਜਿਹੜੀ ਲੈਂਥ ਹੈ ਉਹ ਜ਼ਿਆਦਾ ਹੈ। ਇਸ ਨੂੰ ਵੀ ਆਪਾਂ ਲਾਈਨਿੰਗ ਲਗਾ ਕੇ, ਇਹ ਸਿਲਕ ਹੈ ਜੀ, ਇੰਪੋਰਟਡ ਸਿਲਕ ਵਾਲਾ ਜਿਹੜਾ ਹੈ ਫੈਬਰਿਕ ਇਹ ਉਹ ਹੈ। ਤੇ ਇਸ ਦੇ ਉੱਪਰ ਆਪਾਂ ਇਸ ਤਰ੍ਹਾਂ ਸਾਰੇ ਪਾਸੇ ਜਿਹੜੀ ਹੈ ਉਹ ਲੇਸਿੰਗ ਕੀਤੀ ਹੋਈ ਹੈ ਤੇ ਨਾਲ ਹੀ ਇਹ ਪੈਚ ਵਰਕ ਜਿਹੜਾ ਹੋਇਆ ਹੋਇਆ, ਠੀਕ ਹੈ ਜੀ, ਦੋਨੇ ਸਾਈਡਸ ਤੇ ਇਹ ਸ਼ਰਗ ਬਣਿਆ ਹੋਇਆ ਉਸ ਸੂਟ ਦੇ ਉੱਪਰੋਂ, ਜਿਵੇਂ ਤੁਸੀਂ ਦੇਖ ਰਹੇ ਹੋ। ਨਾਲ ਹੀ ਇਸ ਦੇ ਜਿਹੜੇ ਬਾਜੂ ਨੇ ਉਹ ਵੀ ਫੁੱਲ ਸਲੀਵਸ ਹੈ। ਇਹ ਕਫ ਵਾਲੀਆਂ ਬਾਜੂ ਬਣਾਈਆਂ ਨੇ ਆਪਾਂ, ਠੀਕ ਹੈ ਜੀ, ਤੁਸੀਂ ਦੇਖ ਰਹੇ ਹੋ, ਦੇਖੋ ਜੀ। ਤੇ ਇਹ ਵਾਲਾ ਅਗਲਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਇਸ ਦਾ ਫੈਬਰਿਕ ਬਹੁਤ ਹੀ ਸੋਹਣਾ ਜਿਹਾ ਜਿਹੜਾ ਹੈ ਮਸਲੀਨ ਕਾਟਨ ਹੈ, ਬੜਾ ਸੌਫਟ ਜਿਹਾ। ਤੇ ਇਸ ਦਾ ਕਲਰ ਜਿਹੜਾ ਹੈ ਉਹ ਮਹਿੰਦੀ ਗ੍ਰੀਨ ਕਲਰ ਹੈ ਜੀ। ਇਸ ਦੇ ਉੱਪਰ ਆਪਾਂ ਪੀਚ ਕਲਰ ਦੇ ਨਾਲ ਤੇ ਗੋਲਡਨ ਕਲਰ ਦੀ ਜ਼ਰੀ ਦੇ ਨਾਲ ਜਿਹੜਾ ਹੈ ਉਹ ਮਸ਼ੀਨ ਵਰਕ ਕਰਵਾਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਫਰੰਟ ਦਾ ਘੇਰਾ ਹੈ, ਬਹੁਤ ਹੀ ਸਾਫ਼ ਸੁਥਰਾ ਤੇ ਬੜਾ ਕਲੀਅਰ ਜਿਹਾ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਵਿਊ, ਠੀਕ ਹੈ ਜੀ। ਤੇ ਇਸ ਦਾ ਇਹ ਵਾਲਾ ਬੈਕ ਘੇਰਾ ਵੀ ਹੈ, ਇਸ ਤੇ ਵਰਕ ਕਰਵਾਇਆ ਆਪਾਂ।
ਠੀਕ ਹੈ ਜੀ। ਤੇ ਨਾਲ ਹੀ ਆਪਾਂ ਇਸ ਦੇ ਸਲੀਵ ਦੇ ਉੱਪਰ ਵੀ ਇਹ ਵਾਲਾ ਕੰਮ ਜਿਹੜਾ ਹੈ ਉਹ ਕੀਤਾ, ਜਿਵੇਂ ਤੁਸੀਂ ਦੇਖ ਰਹੇ ਹੋ ਇਹ ਬਾਜੂ ਰਹਿਣਗੇ ਤੇ ਇਸ ਦੇ ਨਾਲ ਸੈਲਫ ਪ੍ਰਿੰਟ ਦਾ ਦੁਪੱਟਾ ਜਿਹੜਾ ਕਿ ਟਾਈ ਐਂਡ ਡਾਈ ਦੇ ਹਿਸਾਬ ਨਾਲ ਜਿਹੜਾ ਹੈ ਆਪਾਂ ਉਹ ਰੈਡੀ ਕੀਤਾ ਹੈ। ਇਹ ਕਿਸੇ ਕਸਟਮਰ ਦੀ ਡਿਮਾਂਡ ਦੇ ਅਨੁਸਾਰ ਉਹਨਾਂ ਨੂੰ ਇਸ ਤਰ੍ਹਾਂ ਹੀ ਇਹ ਸੂਟ ਜਿਹੜਾ ਸੀਗਾ ਉਹ ਚਾਹੀਦਾ ਸੀ, ਤਾਂ ਆਪਾਂ ਉਵੇਂ ਹੀ ਰੈਡੀ ਕਰਕੇ ਦਿੱਤਾ ਉਹਨਾਂ ਨੂੰ। ਉਮੀਦ ਕਰਦੇ ਹਾਂ ਕਿ ਅੱਜ ਵਾਲੀ ਵੀਡੀਓ ਦੇ ਵਿੱਚ ਜਿੰਨੇ ਵੀ ਤੁਹਾਨੂੰ ਬਿਹਤਰੀਨ ਸੂਟ ਦਿਖਾਏ, ਤੁਹਾਨੂੰ ਬਹੁਤ ਹੀ ਪਸੰਦ ਆਏ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਿਆ ਹੋਵੇ, ਜਿਸ ਤਰ੍ਹਾਂ ਦਾ ਤੁਸੀਂ ਉਹਦੇ ਨਾਲ ਦਾ ਜਿਹੜਾ ਮੈਚਿੰਗ ਬਿਲਕੁਲ ਸੇਮ ਟੂ ਸੇਮ ਜਿਹੜਾ ਹੈ ਉਹ ਤੁਸੀਂ ਬਣਵਾਉਣਾ ਹੋਵੇ ਕਿਸੇ ਹੋਰ ਕਲਰ ਡਿਜ਼ਾਈਨ ਤੇ ਕੰਟਰਾਸਟ ਦੇ ਵਿੱਚ, ਤਾਂ ਤੇ ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਤੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਰੱਬ ਰਾਖਾ।